ਸਾਨੂੰ ਨਾਮ ਤੱਕ ਪਹੁੰਚਣਾ ਪਏਗਾ। ਪਰ ਇੱਥੇ ਗੁਰਮੁਖ ਪਿਆਰਿਆਂ ਦਾ ਇੱਕ ਮਨ ਦੇ ਵਿੱਚ ਸ਼ੱਕ ਆ ਗਿਆ ਹੋਣਾ, ਨਾਲ ਦੀ ਨਾਲ ਇੱਕ ਸਵਾਲ ਪੈਦਾ ਹੋ ਗਿਆ ਹੋਣਾ ਕਿ ਨਾਮ ਦੇ ਕੋਲ ਪਹੁੰਚਣਾ ਪਏਗਾ।
ਜੀ।
ਗੁਰਬਾਣੀ ਦੇ ਵਿੱਚ ਤੇ ਲਿਖਿਆ ਹੈ, ਬਿਨ ਨਾਮੈ ਨਾਹੀ ਕੋ ਥਾਉ, ਬਿਨ ਨਾਮੈ ਨਾਹੀ ਕੋ ਥਾਉ।
ਹਾਂਜੀ। ਨਾਹੀ ਕੋ ਥਾਉ।
ਪਰ ਭਾਈ ਸਾਹਿਬ ਬਾਬਾ ਜੀ ਕਹਿ ਰਹੇ ਆ ਕਿ ਨਾਮ ਕੋਲੇ ਪਹੁੰਚਣਾ ਪਏਗਾ।
ਜੀ।
ਬਿਲਕੁਲ ਸੱਚ ਹੈ, ਨਾ ਤੇ ਕੋਈ ਏਦਾਂ ਦੀ ਥਾਂ ਹੈ ਜਿੱਥੇ ਨਾਮ ਨਹੀਂ ਹੈ, ਪਰ ਸਾਨੂੰ ਨਾਮ ਨੂੰ ਪ੍ਰਗਟ ਕਰਨਾ ਪਏਗਾ।
ਜੀ। ਜੀ।
ਪ੍ਰਗਟ ਕਰਨ ਦੇ ਲਈ ਸਾਨੂੰ ਨਾਮ ਦੇ ਕੋਲ ਜਾਣਾ ਪਏਗਾ। ਉਹ ਕਿੱਥੇ ਜਾਣਾ ਪਏਗਾ? ਉਹ ਕਿਹੜੀ ਥਾਂ ਹੈ? ਉਹ ਥਾਂ ਹੈ ਉੱਥੇ ਜਿੱਥੇ ਨਾ ਪਾਣੀ ਹੈ, ਨਾ ਪੌਣ ਹੈ, ਨਾ ਅਗਨੀ। ਮੇਰੇ ਪਾਤਸ਼ਾਹ ਗੁਰਬਾਣੀ ਚ ਦੱਸਦੇ ਹੈ, ਪੌਣ ਪਾਣੀ ਅਗਨੀ ਵਸਰਾਓ, ਤਹੀਂ ਨਿਰੰਜਨ ਸਾਚਾ ਨਾਉ।
ਜੀ। ਆਓ।
ਉੱਥੇ ਉਹ ਮੇਰਾ ਨਿਰੰਜਨ ਪਿਤਾ ਹੈ, ਉੱਥੇ ਹੀ ਨਾਮ ਹੈ। ਕਿੱਥੇ? ਜਿੱਥੇ ਨਾ ਪੌਣ ਹੈ, ਨਾ ਪਾਣੀ ਹੈ, ਨਾ ਅਗਨੀ। ਹਾਂ, ਜਿਸ ਵੇਲੇ ਨਾਮ ਸਾਡੇ ਅੰਦਰ ਪ੍ਰਗਟ ਹੋ ਗਿਆ, ਉਸ ਵੇਲੇ ਕਹਿ ਸਕਦੇ ਹੋ ਤੁਸੀਂ ਬਿਨ ਨਾਮੈ ਨਾਹੀ ਕੋ ਥਾਉ।
ਜੀ। ਥਾਉ।
ਪਰ ਜਿੰਨੀ ਦੇਰ ਤੁਹਾਡੇ ਅੰਦਰ ਪ੍ਰਗਟ ਹੀ ਨਹੀਂ ਹੋਇਆ, ਤੁਸੀਂ ਕਿੱਦਾਂ ਕਹਿ ਦੋਗੇ ਕਿ ਨਾਮ ਹਰ ਇੱਕ ਥਾਂ ਤੇ?
ਜੀ।
ਤੁਸੀਂ ਸੁਣਿਆ ਹੀ ਨਹੀਂ, ਤੁਹਾਨੂੰ ਨਾਮ ਦਾ ਪਤਾ ਹੀ ਨਹੀਂ, ਤੁਸੀਂ ਨਾਮ ਦੇ ਵਿੱਚ ਅਲੋਪ ਹੀ ਨਹੀਂ ਹੋਏ, ਤੁਸੀਂ ਨਾਮ ਦੇ ਵਿੱਚ ਮਰਨਾ ਹੀ ਨਹੀਂ ਸਿੱਖੇ ਤੁਸੀਂ ਕਿੱਦਾਂ ਕਹਿ ਸਕਦੇ ਹੋ?
ਸੱਤ। ਜੀ। ਜੀ। ਜੀ।
ਪਹਿਲਾਂ ਸਾਨੂੰ ਉਸ ਦੇਸ਼ ਦੇ ਵਿੱਚ ਜਾਣਾ ਪਏਗਾ, ਉੱਥੇ ਜਾ ਕੇ ਨਾਮ ਨੂੰ ਪ੍ਰਗਟ ਕਰਨਾ ਪਏਗਾ। ਜਦੋਂ ਨਾਮ ਆਪਣੇ ਅੰਦਰ ਪ੍ਰਗਟ ਹੋ ਗਿਆ, ਫਿਰ ਤੁਸੀਂ ਸੱਤ ਸਮੁੰਦਰ ਨੀਚੇ ਜਾ ਕੇ ਵੀ ਨਾਮ ਨੂੰ ਬੈਠੋਗੇ, ਸੁਣੋਗੇ। ਆਕਾਸ਼ ਸੱਤ ਆਕਾਸ਼ ਉੱਤੇ ਚਲੇ ਜਾਓਗੇ ਤਾਂ ਵੀ ਤੁਸੀਂ ਨਾਮ ਨੂੰ ਸੁਣੋ।